ਹੈਲੋ ਸਟੂਡੈਂਟਸ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਹੁਣ ਤੱਕ ਜੀਓਗ੍ਰਾਫੀ ਦੀ ਆਪਾਂ ਕਾਫੀ ਕਲਾਸਿਸ ਬਣਾ ਚੁੱਕੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹੜੀ ਆਪਣੀ ਜੀਓਗ੍ਰਾਫੀ ਦੀ ਕਲਾਸਾਂ ਹੁੰਦੀਆਂ ਨੇ, ਇਹ NCERT basis ਕਲਾਸਾਂ ਨੇ, 6ਵੀਂ ਤੋਂ ਲੈ ਕੇ 8ਵੀਂ ਤੱਕ, ਜੋ ਕਿ ਸਿਲੇਬਸ ਹੁੰਦਾ ਹੈ NCERT ਦਾ, ਉੱਥੋਂ ਇਹ ਡਾਟਾ ਕਲੈਕਟ ਕੀਤਾ ਜਾਂਦਾ ਹੈ ਤੇ ਉਸਦੇ ਫਿਰ ਇੰਪੋਰਟੈਂਟ ਇੰਪੋਰਟੈਂਟ MCQ ਤਿਆਰ ਕੀਤੇ ਜਾਂਦੇ ਹਨ। ਇਹ ਕਲਾਸ PSTET, CTET ਬੱਚਿਆਂ ਲਈ ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ। ਅਗਰ ਕੋਈ GK ਕਿਸੇ ਵੀ ਕਲਾਸ ਦਾ, ਆਪਾਂ ਕਿਸੇ ਵੀ ਐਗਜ਼ਾਮ ਦੀ ਕੋਈ ਤਿਆਰੀ ਕਰ ਰਿਹਾ ਬੱਚਾ, GK ਵਾਲੇ ਬੱਚੇ ਵੀ ਇਹ ਕਲਾਸ ਨੂੰ ਲਗਾ ਸਕਦੇ ਨੇ। ਇਹ ਕਲਾਸ ਹੈ ਜਿਹੜੀ ਆਪਣੇ ਟਾਈਗਰ ਚਿੱਤੇ, ਉਹਨਾਂ ਦੀ ਸਾਂਭ ਸੰਭਾਲ, ਜਿਹਨੂੰ ਬਾਘ ਕਹਿੰਦੇ ਹਨ, ਉਹਨਾਂ ਦੀ ਸਾਂਭ ਸੰਭਾਲ ਲਈ ਇਹ ਜਿਹੜਾ ਇਹ ਪ੍ਰੋਜੈਕਟ ਤਿਆਰ ਕੀਤੇ ਸੀ। ਇਹ 1973 ਦੇ ਵਿੱਚ ਉਸ ਸਮੇਂ ਦੀ ਜਿਹੜੀ ਪ੍ਰਾਈਮ ਮਿਨਿਸਟਰ ਸੀ ਇੰਦਰਾ ਗਾਂਧੀ, ਉਸਦੇ ਦੁਆਰਾ ਇਹ ਆਪਣਾ ਟਾਈਗਰ ਰਿਜ਼ਰਵ ਹੈ ਜਿਹੜੀ ਇਹ ਪ੍ਰੋਜੈਕਟ ਬਣਾਏ ਗਏ ਸੀ, ਤਾਂ ਜੋ ਉਸ ਸਮੇਂ ਟਾਈਗਰ ਦੀ ਜਿਹੜੀ ਸੰਖਿਆ ਕਾਫੀ ਖਤਮ ਹੋ ਰਹੀ ਸੀ, ਉਹਨਾਂ ਨੂੰ ਵਧਾਇਆ ਜਾ ਸਕੇ ਅਤੇ ਟਾਈਗਰ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਅੱਜ ਦੇ ਆਪਾਂ ਅੱਗੇ ਕੁਐਸਚਨ ਕਰਾਂਗੇ। ਸਭ ਤੋਂ ਪਹਿਲਾਂ ਕੁਐਸਚਨ ਕਰਨ ਤੋਂ ਪਹਿਲਾਂ ਟਾਈਗਰ ਦਿਵਸ। ਟਾਈਗਰ ਦਿਵਸ ਹੈ ਜਿਹੜਾ 29 ਜੁਲਾਈ ਨੂੰ ਮਨਾਇਆ ਜਾਂਦਾ ਹੈਗਾ। ਹੁਣ ਆਪਾਂ ਇਹਦਾ ਪਹਿਲਾ ਕੁਐਸਚਨ ਕਰਦੇ ਹਾਂ, ਭਾਰਤ ਵਿੱਚ ਸਭ ਤੋਂ ਪਹਿਲਾ ਟਾਈਗਰ ਰਿਜ਼ਰਵ ਕਿਹੜਾ ਹੈ? ਭਾਰਤ ਦਾ ਸਭ ਤੋਂ ਪਹਿਲਾ ਟਾਈਗਰ ਰਿਜ਼ਰਵ ਕਿਹੜਾ ਹੈ? ਉਹ ਹੈਗਾ ਆਪਸ਼ਨ ਨੰਬਰ ਬੀ, ਰਣਥੰਭੌਰ। ਇਹ 1973 ਵਿੱਚ ਸਥਾਪਿਤ ਕੀਤਾ ਸੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ। ਉਸ ਸਮੇਂ ਕੇਵਲ ਨੌ ਟਾਈਗਰ ਜਿਹੜੇ ਇਸ ਦੇ ਨਾਲ ਜੋੜੇ ਗਏ ਸੀ। ਉਸ ਤੋਂ ਬਾਅਦ ਜਿਵੇਂ ਉੱਤਰਾਖੰਡ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ, ਇਹ ਵੀ ਬਣਾਇਆ ਗਿਆ ਸੀ। ਆਪਾਂ ਅੱਗੇ ਜਾ ਕੇ ਇਸ ਦੇ ਬਾਰੇ ਆਪਾਂ MCQ ਕਰਾਂਗੇ। ਅੱਜ ਦਾ ਸੈਕੰਡ ਕੁਐਸਚਨ, ਭਾਰਤ ਦਾ ਸਭ ਤੋਂ ਵੱਡਾ ਟਾਈਗਰ ਰਿਜ਼ਰਵ ਕਿਹੜਾ ਹੈ? ਤਾਂ which is the largest tiger reserve in India? Bharat ਦਾ ਸਭ ਤੋਂ ਵੱਡਾ ਟਾਈਗਰ ਰਿਜ਼ਰਵ ਹੈ, ਉਹ ਹੈਗਾ ਆਪਸ਼ਨ ਨੰਬਰ ਏ, ਸਤਪੁਰਾ, ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਮੱਧ ਪ੍ਰਦੇਸ਼ ਬਾਰੇ ਇੱਕ ਤੁਹਾਨੂੰ ਦੱਸਦਾ ਕਿ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਟਾਈਗਰ ਭਾਰਤ ਦੇ ਵਿੱਚ ਪਾਏ ਜਾਂਦੇ ਹਨ। ਇਸ ਕਰਕੇ ਮੱਧ ਪ੍ਰਦੇਸ਼ ਨੂੰ ਟਾਈਗਰ ਸਟੇਟ ਵੀ ਕਿਹਾ ਜਾਂਦਾ ਹੈ। ਅਗਰ ਤੁਹਾਨੂੰ ਪੁੱਛਿਆ ਜਾਵੇ ਟਾਈਗਰ ਸਟੇਟ ਆਫ ਇੰਡੀਆ ਕਿਸ ਨੂੰ ਆਖਦੇ ਹਨ, ਤਾਂ ਉਹ ਮੱਧ ਪ੍ਰਦੇਸ਼ ਨੂੰ ਆਖਦੇ ਹਨ। ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਕਦੋਂ ਹੋਈ ਸੀ? ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਹੋਈ ਸੀ 1973 ਦੇ ਵਿੱਚ। ਜਿਵੇਂ ਤੁਹਾਨੂੰ ਪਹਿਲਾ ਕੁਐਸਚਨ ਤੋਂ ਆਈਡੀਆ ਜਿਹਾ ਹੋ ਜਾਂਦਾ ਗਾ, ਟਾਈਗਰ ਸੁਰੱਖਿਆ ਲਈ ਇਹ ਭਾਰਤ ਸਰਕਾਰ ਦੁਆਰਾ ਪ੍ਰੋਜੈਕਟ ਬਣਾਇਆ ਗਿਆ ਸੀ। ਭਾਰਤ ਵਿੱਚ ਟਾਈਗਰ ਰਿਜ਼ਰਵ ਦੀ ਸੰਖਿਆ ਕਿੰਨੀ ਹੈ? ਹੁਣ ਤੱਕ ਭਾਰਤ ਦੇ ਵਿੱਚ ਕਿੰਨੇ ਜਿਹੜੇ ਟਾਈਗਰ ਰਿਜ਼ਰਵ ਨੇ ਉਹ ਬਣਾਏ ਗਏ ਨੇ? ਉਹ ਬਣਾਏ ਗਏ ਨੇ 75। ਇਹ ਵੀ ਇੰਪੋਰਟੈਂਟ ਕੁਐਸਚਨ ਹੈ। 2025 ਤੱਕ ਦਾ ਇਹ ਡਾਟਾ ਹੈਗਾ ਜਿਹੜਾ ਰਹਿਣ ਵਾਲਾ ਹੈ। ਕਿੰਨੀ ਹੈ ਸੰਖਿਆ? 75। ਹੁਣ ਤੱਕ ਇਹ ਭਾਰਤ ਦੇ ਵਿੱਚ 75 ਟਾਈਗਰ ਰਿਜ਼ਰਵ ਬਣਾਏ ਜਾ ਚੁੱਕੇ ਨੇ। ਕਾਜ਼ੀਰੰਗਾ ਟਾਈਗਰ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਟਾਈਗਰ ਕਾਜੀਰੰਗਾ ਟਾਈਗਰ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਉਹ ਹੈਗਾ ਆਪਸ਼ਨ ਨੰਬਰ ਬੀ, ਅਸਾਮ ਦੇ ਵਿੱਚ, ਜੋ ਕਿ ਨੋਬਲ ਹਿੰਮਤੀ ਵਾਲੀ ਅਸਾਮ ਲਈ ਇਹ ਪ੍ਰਸਿੱਧ ਰਿਜ਼ਰਵ ਕਹਾਉਂਦਾ ਹੈ। Famous tiger reserve in Assam. Assam ਦਾ ਜਿਹੜਾ ਫੇਮਸ ਟਾਈਗਰ ਰਿਜ਼ਰਵ ਹੈ ਇਹ ਅਸਾਮ ਦੇ ਵੱਲੋਂ, ਉਹ ਹੈ ਕਾਜੀਰੰਗਾ ਟਾਈਗਰ ਰਿਜ਼ਰਵ। ਬੈਡੀਪੁਰਾ ਜਾਂ ਆਪਾਂ ਬੰਦੀਪੁਰਾ ਟਾਈਗਰ ਰਿਜ਼ਰਵ ਕਿਹੜੇ ਸਟੇਟ ਦੇ ਵਿੱਚ ਹੈ? ਬੰਦੀਪੁਰਾ ਟਾਈਗਰ ਰਿਜ਼ਰਵ ਹੈਗਾ, ਉਹ ਹੈਗਾ ਆਪਸ਼ਨ ਨੰਬਰ ਏ, ਕਰਨਾਟਕਾ ਦੇ ਵਿੱਚ। ਬੈਡੀਪੁਰਾ ਵਿੱਚ ਸਭ ਤੋਂ ਵੱਧ ਹੈ ਜਿਹੜੇ ਉਹ ਟਾਈਗਰ ਜਾਂ ਬਾਘ ਪਾਏ ਜਾਂਦੇ ਨੇ। ਸਭ ਤੋਂ ਛੋਟਾ ਟਾਈਗਰ ਰਿਜ਼ਰਵ ਕਿਹੜਾ ਹੈ? ਸਭ ਤੋਂ ਛੋਟਾ ਟਾਈਗਰ ਰਿਜ਼ਰਵ ਪੁੱਛਿਆ ਤਾਂ ਸਭ ਤੋਂ ਛੋਟਾ ਟਾਈਗਰ ਰਿਜ਼ਰਵ ਉਹ ਹੈਗਾ ਨਾਗਰ ਹੁੰਸਾ, ਆਪਸ਼ਨ ਨੰਬਰ ਏ। ਇਹ ਸਭ ਤੋਂ ਛੋਟਾ ਟਾਈਗਰ ਰਿਜ਼ਰਵ ਹੈ। ਇਸਦਾ ਏਰੀਆ ਬਹੁਤ ਸਮਾਲ ਹੈ, ਜਿਸ ਕਰਕੇ ਇਸ ਨੂੰ ਛੋਟਾ ਟਾਈਗਰ ਰਿਜ਼ਰਵ ਆਖਦੇ ਹਨ। ਟਾਈਗਰ ਰਿਜ਼ਰਵ ਦਾ ਮੁੱਖ ਉਦੇਸ਼ ਕੀ ਹੈ? ਟਾਈਗਰ ਰਿਜ਼ਰਵ ਦਾ ਮੁੱਖ ਉਦੇਸ਼ ਇਹਨਾਂ ਦਾ ਬਾਗ ਟਾਈਗਰ ਦਾ ਸ਼ਿਕਾਰ ਕਰਨਾ, ਇਹਨਾਂ ਦਾ ਨਾਸ਼ ਕਰਨਾ ਤੇ ਇਹਨਾਂ ਦੀ ਸੁਰੱਖਿਆ ਕਰਨੀ, ਜਿਹਨੂੰ ਤੁਹਾਨੂੰ ਨਾਮ ਤੋਂ ਹੀ ਆਈਡੀਆ ਹੋ ਜਾਂਦਾ। ਆਪਸ਼ਨ ਨੰਬਰ ਸੀ, ਇਹਨਾਂ ਦੀ ਸੁਰੱਖਿਆ ਕਰਨੀ ਹੀ ਇਸ ਦਾ ਉਦੇਸ਼ ਹੈਗਾ। ਸਤਪੁਰਾ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਸਤਪੁਰਾ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਉਹ ਹੈਗਾ ਆਪਸ਼ਨ ਨੰਬਰ ਬੀ, ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਵਿੱਚ ਸਭ ਤੋਂ ਜ਼ਿਆਦਾ 700 ਪਲੱਸ ਟਾਈਗਰ ਹੈ ਜਿਹੜੇ ਉਹ ਪਾਏ ਗਏ ਸੀ, ਇਸ ਕਰਕੇ ਇਸ ਨੂੰ ਟਾਈਗਰ ਸਟੇਟ ਆਫ ਇੰਡੀਆ ਦੇ ਨਾਂ ਨਾਲ ਵੀ ਜਾਣਦੇ ਹਨ। ਰਣਥਪੁਰ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਰਣਥਪੁਰ ਰਿਜ਼ਰਵ ਉਹ ਹੈਗਾ ਆਪਸ਼ਨ ਨੰਬਰ ਏ, ਰਾਜਸਥਾਨ। ਆਰ ਤੋਂ ਰਣਥਪੁਰ, ਆਰ ਤੋਂ ਰਾਜਸਥਾਨ, ਇਸ ਤਰੀਕੇ ਨਾਲ ਯਾਦ ਰੱਖ ਲਿਓ। ਇਹ ਭਾਰਤ ਦਾ ਪਹਿਲਾ ਟਾਈਗਰ ਰਿਜ਼ਰਵ ਵੀ ਹੈ। ਅਗਰ ਪੁੱਛਿਆ ਜਾਵੇ ਭਾਰਤ ਦਾ ਪਹਿਲਾ ਟਾਈਗਰ ਰਿਜ਼ਰਵ ਕਿਹੜਾ, ਉਹ ਹੈਗਾ ਰਣਥਪੁਰ। R for Ranthambore, R for Rajasthan. ਕਿੱਥੇ ਹੈ ਇਹ? ਰਾਜਸਥਾਨ ਦੇ ਵਿੱਚ। ਕਦੋਂ ਬਣਿਆ ਸੀ? ਇਹ ਬਣਿਆ ਸੀ 1973 ਦੇ ਵਿੱਚ। ਪ੍ਰੋਜੈਕਟ ਟਾਈਗਰ ਦੀ ਸ਼ੁਰੂਆਤ ਕਿਹੜੇ ਮੁੱਖ ਮੰਤਰੀ ਨੇ? ਇੱਥੇ ਪ੍ਰਧਾਨ ਮੰਤਰੀ ਹੋਏਗਾ, PM। ਤਾਂ ਕਿਹੜੇ ਪ੍ਰਧਾਨ ਮੰਤਰੀ ਟਾਈਮ ਹੋਈ ਸੀ? ਉਹ ਹੋਈ ਸੀ ਆਪਸ਼ਨ ਨੰਬਰ ਏ, ਇੰਦਰਾ ਗਾਂਧੀ ਦੇ ਟਾਈਮ। ਸਭ ਤੋਂ ਵੱਧ ਟਾਈਗਰ ਰਿਜ਼ਰਵ ਵਾਲਾ ਕਿਹੜਾ ਰਾਜ ਹੈ? ਸਭ ਤੋਂ ਵੱਧ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ, ਸਭ ਤੋਂ ਵੱਧ ਮੱਧ ਪ੍ਰਦੇਸ਼ ਦੇ ਵਿੱਚ ਨੇ, ਇਸ ਕਰਕੇ ਇਹਨੂੰ ਟਾਈਗਰ ਸਟੇਟ ਕਿਹਾ ਜਾਂਦਾ ਹੈ। ਗਿਰ ਨੈਸ਼ਨਲ ਪਾਰਕ ਕਿਸ ਜੀਵ ਲਈ ਮਸ਼ਹੂਰ ਹੈ? ਗਿਰ ਨੈਸ਼ਨਲ ਪਾਰਕ ਹੈ ਜਿਹੜੀ ਉਹ ਹੈਗਾ ਏਸ਼ੀਆਟਿਕ ਲਾਇਨ ਲਈ, ਯਾਨੀ ਕਿ ਸਿੰਘ ਲਈ ਇਹ ਮਸ਼ਹੂਰ ਹੈਗਾ। ਅਗਲਾ ਕੁਐਸਚਨ, ਬਾਦਾ ਬਗਲਾ ਟਾਈਗਰ ਰਿਜ਼ਰਵ ਕਿਹੜੇ ਰਾਜ ਵਿੱਚ ਹੈ? ਬਾਦਾ ਬਗੜਾ ਟਾਈਗਰ ਰਿਜ਼ਰਵ ਉਹ ਹੈਗਾ ਆਪਸ਼ਨ ਨੰਬਰ ਸੀ, ਇਹ ਵੀ ਮੱਧ ਪ੍ਰਦੇਸ਼ ਦੇ ਵਿੱਚ ਹੈ। ਇਹ ਵੀ ਟਾਈਗਰਾਂ ਲਈ ਬਹੁਤ ਪ੍ਰਸਿੱਧ ਹੈਗਾ। ਟਾਈਗਰ ਰਿਜ਼ਰਵ ਵਿੱਚ ਕਿਸ ਪ੍ਰਕਾਰ ਦੀਆਂ ਗਤੀਵਿਧੀਆਂ ਮਨਾਈਆਂ ਜਾਂਦੀਆਂ ਹਨ? ਟਾਈਗਰ ਰਿਜ਼ਰਵ ਵਿੱਚ ਕਿਸ ਪ੍ਰਕਾਰ ਦੀਆਂ ਗਤੀਵਿਧੀਆਂ ਮਨਾਈਆਂ ਜਾਂਦੀਆਂ ਹਨ? ਸੌਖਾ ਸ਼ਿਕਾਰ ਕੀਤਾ ਜਾਂਦਾ ਹੈ, ਵਣ ਸੁਰੱਖਿਆ, ਫਾਰਮਿੰਗ, ਸੜਕ ਬਣਾਉਣਾ। ਉਹ ਹੈਗਾ ਵਣਾਂ ਦੀ ਸੁਰੱਖਿਆ ਕਰਨਾ, ਬਾਗਾਂ ਅਤੇ ਵਧੀਆ ਵਾਤਾਵਰਨ ਤਿਆਰ ਕਰਨ ਲਈ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਜੰਗਲਾਂ ਨੂੰ ਸੁਰੱਖਿਅਤ ਰੱਖਿਆ ਜਾਂਦਾ ਹੈ। ਅਗਰ ਜੰਗਲ ਨਹੀਂ ਹੋਣਗੇ ਤਾਂ ਸ਼ੇਰ, ਇਹ ਕੋਈ ਵੀ ਵੱਡੇ ਜਾਨਵਰ ਨੇ ਜਿਹੜੇ ਚੀਤੇ ਵਗੈਰਾ, ਸ਼ੇਰ ਵਗੈਰਾ, ਇਹ ਨਹੀਂ ਰਹਿ ਸਕਣਗੇ। ਭਾਰਤ ਦਾ ਸਭ ਤੋਂ ਉੱਤਰੀ ਟਾਈਗਰ ਰਿਜ਼ਰਵ ਕਿਹੜਾ ਹੈ?
ਨਾਰਥ ਵਾਲਾ ਸਾਈਡ ਸਭ ਤੋਂ, ਨਾਰਥ ਸਾਈਡ ਸਭ ਤੋਂ ਟਾਈਗਰ ਰਿਜ਼ਰਵ ਕਿਹੜਾ ਹੈ ਫੇਮਸ? ਉਹ ਹੈਗਾ ਦੋਦਾ, ਆਪਸ਼ਨ ਨੰਬਰ ਬੀ ਦੋਦਾ ਹੈ, ਜਿਹੜਾ ਕਿ ਉਹ ਉੱਤਰ ਪ੍ਰਦੇਸ਼ ਦੇ ਵਿੱਚ ਸਥਿਤ ਹੈਗਾ। ਅਗਲਾ ਕੁਐਸਚਨ, ਭਾਰਤ ਵਿੱਚ ਬਾਘਾਂ ਦੀ ਸੰਖਿਆ ਵਿੱਚ ਕਿਵੇਂ ਵਾਧਾ ਹੋਇਆ? ਜਿਹੜੇ ਸ਼ੇਰ, ਚਿੱਤੇ ਨੇ, ਇਹਨਾਂ ਦੀ ਸੰਖਿਆ ਵਿੱਚ ਵਾਧਾ ਕਿਵੇਂ ਹੋਇਆ? ਵਣਾਂ ਦੀ ਕਟਾਈ ਤੋਂ ਬਾਅਦ, ਪ੍ਰੋਜੈਕਟ ਟਾਈਗਰ ਅਤੇ ਰਿਜ਼ਰਵ ਤੋਂ ਬਾਅਦ, ਸ਼ਿਕਾਰ ਕਰਨ ਤੋਂ ਬਾਅਦ, ਜੰਗਲਾਂ ਤੋਂ ਬਾਅਦ। ਤੁਹਾਨੂੰ ਇਸ ਜਿਵੇਂ ਤੁਸੀਂ ਹੁਣ ਤੱਕ ਕੁਐਸਚਨ ਕਰ ਲਿਆ, ਇਸ ਤਰੀਕੇ ਨਾਲ ਤੁਹਾਨੂੰ ਆਈਡੀਆ ਹੋ ਚੁੱਕਿਆ ਹੈ ਇਹਦਾ। ਇਹ ਬਾਘਾਂ ਦੀ ਸੁਰੱਖਿਆ ਵਿੱਚ ਵਾਧਾ ਪ੍ਰੋਜੈਕਟ ਟਾਈਗਰ ਰਿਜ਼ਰਵ ਦੇ ਨਾਲ ਹੀ ਹੋਇਆ ਸੀ, ਜੋ ਕਿ 1973 ਦੇ ਵਿੱਚ ਬਣਾਇਆ ਗਿਆ ਸੀ। ਸਤਪੁਰਾ ਅਤੇ Bandhavgarh Tiger Reserve area of which forest type? ਮਤਲਬ ਸਤਪੁਰਾ ਅਤੇ ਬੰਧਵਗੜ੍ਹ ਟਾਈਗਰ ਰਿਜ਼ਰਵ ਕਿਸ ਵਣ ਪ੍ਰਕਾਰ ਵਿੱਚ ਆਉਂਦੇ ਹਨ? ਕਿਸ ਵਣ, ਕਿਹੜੇ ਜੰਗਲ ਅਧੀਨ ਆਉਂਦੇ ਹਨ? ਮਤਲਬ ਕਿ ਅਧੀਨ ਨਹੀਂ, ਕਿਸ ਪ੍ਰਕਾਰ ਦੇ ਵਣ ਨੇ ਇਹ? ਇਹ ਹੈਗੇ ਨੇ, ਆਪਾਂ ਕਹਿ ਸਕਦੇ ਹਾਂ ਡੈਕਟੋਸ, ਆਪਸ਼ਨ ਨੰਬਰ ਬੀ। ਇੱਥੇ ਇਹ ਮਤਲਬ ਇੱਥੇ ਸੱਦੀ ਦਰਖਤ ਵਾਲੇ ਵਣ ਨੇ, ਇਹ ਸਾਦੀ ਦਰਖਤ ਵਾਲੇ ਇਹ ਵਣ ਨੇ, ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਆਪਾਂ ਯਾਦ ਰੱਖ ਲਿਓ ਕਿ ਇਹ ਕਿਸ ਪ੍ਰਕਾਰ ਦੇ ਵਣ ਨੇ। ਇਹ ਡੈਕੀਡੋਸ ਪ੍ਰਕਾਰ ਦੇ ਇਹ ਵਣ ਨੇਗੇ। ਅਗਲਾ, ਭਾਰਤ ਵਿੱਚ ਟਾਈਗਰ ਰਿਜ਼ਰਵ ਦਾ ਨਿਗਰਾਨ ਕੌਣ ਕਰਦਾ ਹੈ? ਟਾਈਗਰ ਰਿਜ਼ਰਵ ਦਾ ਨਿਗਰਾਨ ਕੌਣ ਕਰਦਾ ਹੈ? ਕਿਸ ਦੇ ਅਧੀਨ ਆਉਂਦਾ ਇਹ? ਇਹ ਆਉਂਦਾ ਹੈਗਾ ਇਹ ਸਟੇਟ ਫੋਰੈਸਟ ਡਿਪਾਰਟਮੈਂਟ ਦੇ ਅਧੀਨ। ਕਿਸ ਦੇ ਅਧੀਨ ਆਉਂਦਾ? Option number A, state forest. ਕਿਸੇ ਵੀ ਸਟੇਟ ਦਾ ਜੋ ਜੰਗਲ ਦੇ ਅਧਿਕਾਰੀ ਹੁੰਦੇ ਨੇ, ਉਹ ਉਸਦੇ ਅਧੀਨ ਆਉਂਦੇ ਨੇ। ਹਰ ਰਾਜ ਦਾ ਇੱਕ ਜਿਹੜਾ ਕਹਿ ਸਕਦੇ ਹਾਂ ਫੋਰੈਸਟ ਡਿਪਾਰਟਮੈਂਟ ਬਣਿਆ ਹੋਇਆ ਹੈ, ਜੋ ਕਿ ਇਹਨਾਂ ਦੀ ਦੇਖਭਾਲ ਕਰਦਾ ਹੈ। ਰਣਥਪੌਰ ਤੋਂ ਬਾਅਦ ਬਣਿਆ ਹੋਇਆ ਟਾਈਗਰ ਰਿਜ਼ਰਵ ਕਿਹੜਾ ਹੈ? ਰਣਥਪੌਰ ਤੋਂ ਬਾਅਦ, ਜਦੋਂ ਰਣਥਪੌਰ ਪਹਿਲਾਂ, ਉਸ ਤੋਂ ਬਾਅਦ ਦੂਜੇ ਨੰਬਰ 'ਤੇ ਕਿਹੜਾ ਟਾਈਗਰ ਰਿਜ਼ਰਵ ਬਣਿਆ ਸੀ? ਉਹ ਬਣਿਆ ਸੀ ਆਪਸ਼ਨ ਨੰਬਰ ਬੀ ਬੰਡੀਪੁਰਾ ਦਾ, ਜੋ ਕਿ ਪਹਿਲੇ ਰਿਜ਼ਰਵ ਜੋ ਕਿ 1973 ਦੇ ਵਿੱਚ ਬਣਿਆ ਸੀ ਰਣਥਪੌਰ, ਜੋ ਕਿ ਰਾਜਸਥਾਨ ਦੇ ਵਿੱਚ ਹੈ। ਉਸ ਤੋਂ ਬਾਅਦ ਇਹ ਬਣਾਇਆ ਗਿਆ ਸੀ। ਇਹ ਸੀ। ਅਗਰ ਅੱਗੇ ਆਪਾਂ ਜਾਣਦੇ ਹਾਂ ਤਾਂ ਵਰਤਮਾਨ ਵਿੱਚ ਟਾਈਗਰ, MCQ ਆਪਣੇ ਜ਼ਿਆਦਾ ਹੋ ਜਾਣਗੇ, ਤੁਹਾਨੂੰ ਇਸ ਤਰੀਕੇ ਨਾਲ ਹੀ ਦੱਸਦਾ। ਵਰਤਮਾਨ ਵਿੱਚ ਟਾਈਗਰ ਨੇ ਜਿਹੜੇ 2967 ਜਿਹੜੇ ਵਰਤਮਾਨ ਟਾਈਗਰ, ਅਗਰ ਸੰਖਿਆ ਪੁੱਛੀ ਜਾਵੇ ਤਾਂ ਵਰਤਮਾਨ 2967 ਜਿਹੜੇ ਟਾਈਗਰ ਨੇ, ਉਹਨਾਂ ਦੇ ਵਿੱਚੋਂ ਅਗਰ ਪੁੱਛਿਆ ਜਾਵੇ 526 MP ਦੇ ਵਿੱਚ, 524 ਕਰਨਾਟਕਾ ਦੇ ਵਿੱਚ। 2000 ਜਦੋਂ 18 ਦੀ ਜਨਗਣਨਾ ਹੋਈ ਸੀ, ਉਸ ਦੇ ਅਨੁਸਾਰ ਇਹ ਡਾਟਾ ਕਲੈਕਟ ਕੀਤਾ ਗਿਆ ਹੈ। ਉੱਤਰਾਖੰਡ ਦੇ ਵਿੱਚ 442 ਨੇ ਜਿਹੜੇ ਆਪਾਂ ਕਹਿ ਸਕਦੇ ਹਾਂ ਟਾਈਗਰ ਪਾਏ ਗਏ ਸੀ। ਹੁਣ ਤੱਕ ਭਾਰਤ ਵਿੱਚ ਟੋਟਲ ਆਪਾਂ ਕਹਿ ਸਕਦੇ ਹਾਂ ਪਹਿਲਾਂ 51 ਰਿਜ਼ਰਵ ਸੀ, ਹੁਣ 75 ਦੇ ਕਰੀਬ ਰਿਜ਼ਰਵਾਂ ਦੀ ਸੰਖਿਆ ਹੋ ਚੁੱਕੀ ਹੈ। ਅੱਗੇ ਆਪਾਂ ਕਹਿ ਸਕਦੇ ਹਾਂ ਕਿ ਅਗਰ ਨੇਪਾਲ ਨੇ 2018 ਅਤੇ ਭਾਰਤ ਨੇ 2019 ਦੇ ਵਿੱਚ ਬਾਘਾਂ ਦੀ ਸੰਖਿਆ ਜਿਹੜੀ ਉਹ ਦੁੱਗਣੀ ਕਰ ਦਿੱਤੀ ਸੀ। ਭਾਰਤ ਵਿੱਚ ਹਰ ਸਾਲ ਹੈ ਜਿਹੜੀ 4 ਸਾਲ ਬਾਅਦ ਜਿਹੜੀ ਟਾਈਗਰਾਂ ਦੀ ਜਨਸੰਖਿਆ ਕੀਤੀ ਜਾਂਦੀ ਹੈ। ਵੈਸੇ ਇਹ ਕੋਵਿਡ ਕਾਰਨ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਨਹੀਂ ਹੋ ਪਾਈ। ਜਿਵੇਂ ਆਪਣੇ ਆਦਮੀ, ਆਪਾਂ ਕਹਿ ਸਕਦੇ ਹਾਂ ਪੁਰਸ਼ਾਂ ਦੀ ਜਨਸੰਖਿਆ ਜਾਂ ਆਪਾਂ ਜੋ ਆਬਾਦੀ ਵੱਸਦੀ ਹੈ, ਉਹਨਾਂ ਦੀ ਜਨਸੰਖਿਆ 10 ਸਾਲ ਬਾਅਦ ਹੁੰਦੀ ਹੈ, ਪਰ ਟਾਈਗਰ ਦੀ ਹੈ ਜਿਹੜੀ ਉਹ ਹਰ 4 ਸਾਲ ਬਾਅਦ ਜਿਹੜੀ ਜਨਸੰਖਿਆ ਹੁੰਦੀ ਹੈ। ਇਹ ਜਿਹੜਾ ਡਾਟਾ ਸੀ, ਲਾਸਟ ਜਨਸੰਖਿਆ ਦੇ ਅਨੁਸਾਰ ਦਿੱਤਾ ਗਿਆ ਸੀ। ਇਹ ਸੀ ਆਪਣਾ ਅੱਜ ਦਾ topic, main main NCERT base question ਕਰਾ ਚੁੱਕੇ। Thank you, like and share, comment.